ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਆਪਨੜੇ ਗਿਰੀਵਾਨ ਮੈਂ, ਸਿਰ ਨੀਵਾਂ ਕਰ ਦੇਖ। ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਤਿਨਾਂ ਨਾ ਮਾਰੇ ਘੁੰਮ। ਆਪਨੜੇ ਘਰ ਜਾਈਐ, ਪੈਰ ਤਿਨਾਂ ਦੇ ਚੁੰਮ। ਫਰੀਦ ਜੀ ਮਹਾਰਾਜ ਬਾਣੀ ਰਾਹੀਂ ਸੰਗਤਾਂ ਨੂੰ ਸੰਬੋਧਨ ਕਰਦੇ ਹਨ, ਨਿਮਰਤਾ ਦਾ ਅਹਿਸਾਸ ਕਰਾਉਂਦੇ ਹੋਏ ਇਸ ਬਾਣੀ ਰਾਹੀਂ, ਸ਼ਲੋਕ ਰਾਹੀਂ ਕੀ ਦੱਸਦੇ ਹਨ? ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਵੀ ਇਨਸਾਨ ਨੂੰ, ਬੰਦੇ ਨੂੰ ਸਮਝਾਉਣਾ ਕਰਦੇ ਹਨ, ਉਹਨੂੰ ਸੁਚੇਤ ਕਰਦੇ ਹਨ, ਜਾਗਰਤ ਕਰਦੇ ਹਨ। ਕੀ ਕਹਿੰਦੇ ਹਨ? ਜੇ ਤੂੰ ਅਕਲ ਲਤੀਫ, ਇੰਨੀ ਅਕਲ ਦਾ ਮਾਲਕ ਹੈ, ਬਹੁਤ ਵਿਦਵਤਾ ਦਾ ਮਾਲਕ ਹੈ, ਤੈਨੂੰ ਸਮਝ ਹੈ, ਜੇ ਤੈਨੂੰ ਸਮਝ ਹੈ ਤੇ ਕਾਲੇ ਲਿਖ ਨਾ ਲੇਖ, ਜਿਹੜੇ ਲੇਖ ਹੈ ਤੇ ਕਾਲੇ ਕਿਉਂ ਲਿਖਦਾ, ਮਾੜੇ ਕਰਮ ਕਿਉਂ ਲਿਖਦਾ ਆ, ਬੁਰੇ ਕਰਮ ਬੁਰੇ ਲੇਖ ਕਿਉਂ ਬਣਾਉਣਾ ਆ? ਤੇ ਕਰਮ ਚੰਗੇ ਬਣਾ ਜਿਹੜੇ ਤੇਰੇ ਕੰਮ ਆਉਣੇ ਆ, ਮੂਹਰੇ ਤੇਰਾ ਅੱਗਾ ਸੁਧਰਨਾ ਆ, ਅੱਗੇ ਜਾਣਾ ਆ ਤੇ ਅੱਗੇ ਪਹੁੰਚਣਾ ਆ, ਤਾਂ ਹੀ ਮੰਜ਼ਿਲ ਮਿਲੂਗੀ ਜੇ ਆਪਾਂ ਚੰਗੇ ਕਰਮ ਕਰਾਂਗੇ, ਸ਼ੁਭ ਕਰਮ ਕਰਾਂਗੇ ਤੇ ਸ਼ੁੱਧ ਬਿਰਤੀ ਦੇ ਨਾਲ ਗੁਰੂਆਂ ਦੇ ਬਚਨ ਮੰਨ ਕੇ ਤਾਂ ਉਹਨਾਂ ਦੇ ਦੱਸੇ ਰਾਸਤੇ ਤੇ ਚੱਲਦੇ ਹਾਂ। ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ, ਸਿਰ ਨੀਵੇਂ ਕਰ ਨੀਵਾਂ ਕਰ ਦੇਖ। ਆਪ ਗਿਰੀਵਾਨ ਮੈਂ, ਆਪਣੇ ਅੰਦਰ ਝਾਤ ਮਾਰ। ਜਿਹੜਾ ਆ ਇੱਧਰ ਆਲਾ ਦੁਆਲਾ ਦੇਖਦੇ ਹਾਂ, ਦੂਸਰੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਦੂਸਰੇ ਦੇ ਪਾਪ ਕਰਮ ਦੇਖਦੇ ਹਾਂ ਤੇ ਉਹਦੇ ਨਿੰਦਿਆ ਕਰਦੇ ਹਾਂ ਜਾਂ ਦੂਸਰੇ ਨੂੰ ਚਿਤਾਰਦੇ ਹਾਂ, ਇਹ ਤੇਰ ਮੇਰ ਛੱਡ ਕੇ ਤੇ ਆਪਨੜੇ ਗਿਰੀਵਾਨ ਮੈਂ, ਆਪਣੇ ਅੰਦਰ ਝਾਤ ਮਾਰ ਕੇ ਮੈਂ ਮੇਰਾ ਮੇਰੀ ਹਸਤੀ ਕੀ ਆ, ਮੈਂ ਮੇਰਾ ਮੇਰਾ ਮੁਕਾਮ ਕੀ ਹੈ ਔਰ ਮੇਰੀ ਮੇਰਾ ਜੀਵਨ ਕੀ ਆ ਔਰ ਮੇਰਾ ਰਸਤਾ ਕੀ ਆ ਤੇ ਮੈਂ ਕਿੱਥੇ ਪਹੁੰਚਣਾ। ਆਪਨੜੇ ਗਿਰੀਵਾਨ ਮੈਂ, ਸਿਰ ਨੀਵਾਂ ਕਰ ਦੇਖ। ਤੂੰ ਸਾਰੇ ਸੰਗਤਾਂ ਦੇ ਚਰਨਾਂ ਦੀ ਧੂੜ ਹੋ ਜਾ ਤੇ ਨੀਵਾਂ ਹੋ ਜਾ ਤੇ ਉਸ ਦਰ ਤੇ, ਮਾਲਕ ਦੇ ਦਰ ਤੇ ਜਾ, ਸਜਦਾ ਕਰ ਨੀਵਾਂ ਆਪਣਾ ਸਿਰ ਝੁਕ ਕਰਕੇ, ਝੁਕ ਕਾ ਝੁਕ ਝੁਕਦਾ ਕਰਕੇ ਤੇ ਉਹਦੇ ਨਮਾਜ਼ ਪੜ੍ਹ, ਤਾਂ ਕਿ ਉਹਦੀ ਮਾਲਕ ਦੀ ਬਖਸ਼ਿਸ਼ ਹੋਵੇ, ਤੇਰੀ ਤੇਰੇ ਤੇ ਰਹਿਮਤ ਕਰਨ, ਤੇਰੇ ਜਿਹੜੇ ਕਰਮ ਹੈ ਸ਼ੁਭ ਬਣਨ, ਤੈਨੂੰ ਮਾਲਕ ਖੁਸ਼ੀਆਂ ਦੇਵੇ, ਚੰਗੇ ਚੰਗੇ ਫਲ ਦੇਵੇ। ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ ਕੇ। ਅੱਗੇ ਮਹਾਰਾਜ ਜੀ ਦੱਸਦੇ ਹਨ ਤੇ ਬੰਦੇ ਨੂੰ ਗਿਆਨ ਕਰਾਉਂਦੇ ਹਨ। ਕੀ ਦੱਸਦੇ ਹਨ? ਫਰੀਦਾ ਜੋ ਤੈ ਮਾਰਨ ਮੁਕੀਆਂ ਤਿੰਨਾ ਨਾ ਮਾਰੇ ਕੋ। ਉਹ ਲੜਾਈ ਝਗੜੇ ਸਾਰੇ ਜਿਹੜੀਆਂ ਘੁਲਵਾਹਟ ਆ, ਜਿਹੜੇ ਮਨ ਦੇ ਵਿੱਚ ਖਿਆਲ ਆ, ਜੇ ਇੱਧਰ ਉੱਧਰ ਪਹੁੰਚ ਘੁੰਮਦੇ ਆ, ਉਹਨਾਂ ਸਾਰੇ ਖਿਆਲਾਂ ਨੂੰ ਤੇ ਸਮੋ ਕੇ ਉਹਨਾਂ ਦਾ ਤਤਪਰ ਇਹੀ ਕੱਢਦੇ ਆ, ਜੋ ਤੈ ਮਾਰਨ ਮੁਕੀਆਂ, ਜਿਹੜੇ ਤੈਨੂੰ ਬੁਰਾ ਭਲਾ ਕਹਿੰਦੇ ਆ, ਜਿਹਨੂੰ ਜਿਹੜੇ ਤੈਨੂੰ ਦੁੱਖ ਦਿੰਦੇ ਹਨ, ਦੁੱਖ ਨਹੀਂ ਦਿੰਦੇ, ਦੁੱਖ ਆਪਣੇ ਕਰਮਾਂ ਦਾ। ਤੇ ਉਹ ਤੈ ਮਾਰਨ ਮੁਕੀਆਂ ਤਿੰਨਾਂ ਨਾ ਮਾਰੇ ਕੋ, ਤੂੰ ਉਹਨਾਂ ਦਾ ਮੁਕਾਬਲਾ ਨਾ ਕਰ ਤੇ ਉਹਨਾਂ ਨੂੰ ਤੂੰ ਨਾ ਦੁੱਖ ਦੇ, ਉਸ ਮਾਲਕ ਤੇ ਛੱਡ ਦੇ ਤੇ ਜਿਹੜਾ ਕਰਨਗੇ ਭਰਨਗੇ, ਤੂੰ ਉਹਨੂੰ ਦੁਬਾਰਾ ਉਹਨੂੰ ਮੁੜ ਕੇ ਉਹਦੇ ਨਾਲ ਬਰੋਬਰਤਾ ਨਾ ਕਰ, ਉਹਦੇ ਨਾਲ ਦੁਬਾਰਾ ਝਗੜਾ ਲੜਾਈ ਜਾਂ ਇਹੋ ਜਿਹੇ ਪਾਸੇ ਨਾ ਚੱਲ ਚੱਲ ਤੂੰ ਮਾਲਕ ਤੇ ਬਖਸ਼ ਵੇ, ਉਸ ਮਾਲਕ ਦੀ ਕਿਰਪਾ ਸਦਕਾ ਤੇ ਉਹਦੇ ਉਹ ਉਹਨੇ ਹੀ ਬਖਸ਼ਿਸ਼ ਕਰਨੀ ਹੈ, ਉਹਦੇ ਤੇ ਵਿਸ਼ਵਾਸ ਰੱਖ। ਜੋ ਤੈ ਮਾਰਨ ਮੁਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪ ਨੜੇ ਗਿਰੀਵਾਨ ਮੈਂ, ਆਪ ਨੜੇ ਕਰ ਜਾਈਐ ਪੈਰ ਤਿਨਾਂ ਦੇ ਚੁੰਮ। ਸਗੋਂ ਉਹਨਾਂ ਦੇ, ਉਹ ਵੀ ਰੱਬ ਦੇ ਪਿਆਰੇ ਆ, ਉਹ ਮਾਲਕ ਦੇ ਬਣਾਏ ਹੋਏ ਜੀਵ ਆ, ਬੰਦੇ ਆ, ਜੇ ਉਹ ਗਲਤੀ ਕਰਦੇ ਆ ਤੇ ਉਹ ਗਲਤ ਤੁਹਾਨੂੰ ਦੁੱਖ ਦਿੰਦੇ ਆ, ਤੁਹਾਨੂੰ ਪਰੇਸ਼ਾਨ ਕਰਦੇ ਆ, ਤੰਗ ਕਰਦੇ ਆ, ਤੇ ਉਹ ਉਹ ਸਾਡੇ ਕਰਮਾਂ ਦਾ ਗੇੜ ਹੈ। ਉਸ ਨੂੰ ਟਾਈਮ ਨੂੰ ਵਿਚਾਰਦੇ ਹੋਏ, ਉਹ ਮਾਲਕ ਦੀ ਰਜ਼ਾ ਨੂੰ ਕਬੂਲ ਕਰਦੇ ਹੋਏ ਤੇ ਉਹਦਾ ਹੁਕਮ ਮੰਨ। ਕੀ ਕਹਿੰਦੇ ਆ? ਆਪ ਨੜੇ ਘਰ ਜਾਈ, ਆਪ ਉਹਦੇ ਘਰ ਜਾ ਕੇ ਉਹਦੇ ਪੈਰਾਂ ਨੂੰ ਸਜਦਾ ਕਰ, ਸਲਾਮ ਕਰ, ਝੁਕਦਾ ਉਹਦੇ ਚ ਚਰਨਾਂ 'ਚ ਜਾ ਕੇ ਝੁਕ ਵੀ ਸਾਡੇ ਤੋਂ ਜਿਹੜੀ ਗਲਤੀ ਹੋਈ ਆ ਸਾਨੂੰ ਮਾਫ ਕਰ ਦੇ, ਤਾਂ ਤੂੰ ਸਾਡੇ 'ਤੇ ਕਿਰਪਾ ਕਰ, ਰਹਿਮ ਕਰ। ਜਦੋਂ ਅਸੀਂ ਉਹਦੇ ਚਰਨਾਂ 'ਚ ਜਾਵਾਂਗੇ, ਝੁਕਾਂਗੇ, ਤਾਂ ਉਹ ਮਾਲਕ ਖੁਸ਼ ਹੁੰਦਾ ਹੈ, ਕਿਉਂਕਿ ਮਾਲਕ ਦੇ ਇਹ ਦੁਨੀਆ ਸੰਸਾਰ ਜੀਵ ਬਣਾਏ ਹੋਏ ਆ, ਤੇ ਜੇ ਉਹ ਮਾਲਕ ਉਹ ਜੀਵ ਖੁਸ਼ ਹੈ ਤੇ ਸਾਡੇ ਜਾਣ ਨਾਲ ਤੇ ਉਹ ਮਾਲਕ ਖੁਸ਼ ਹੈ, ਤੇ ਮਾਲਕ ਦੀ ਖੁਸ਼ੀ ਦੇ ਨਾਲ ਹੀ ਸਾਡੀ ਖੁਸ਼ੀ ਹੈ। ਤੇ ਉਹ ਸਾਨੂੰ ਇਹ ਉਪਦੇਸ਼ ਕਰਦੇ ਆ ਕਿ ਭਾਈ ਇਹ ਇੱਧਰ ਉੱਧਰ ਝਗੜਿਆਂ ਝਮੇਲਿਆਂ ਤੋਂ ਬਚਣ ਲਈ ਬਚਣ ਲਈ ਜਿਹੜੀ ਮਾਲਕ ਨੇ ਸਾਨੂੰ ਉਪਦੇਸ਼ ਦਿੱਤਾ ਆ, ਜਿਹੜਾ ਗਿਆਨ ਕਰਾਇਆ ਆ, ਉਸ ਗੱਲ ਨੂੰ ਸਮਝਣ ਸਮਝਣ ਦੀ ਕੋਸ਼ਿਸ਼ ਕਰ ਅਤੇ ਉਸ ਮਾਲਕ ਦੇ ਨਾਲ ਜੁੜ, ਉਹਦੀ ਬੰਦਗੀ ਨਾਲ ਜੁੜ, ਉਹਦੇ ਨਾਮ ਨਾਲ ਜੁੜ, ਨਾਮ ਜਪ, ਨਾਮ ਜਪ ਕੇ ਹੀ ਪਾਰ ਉਤਾਰਾ ਹੋਣਾ ਹੈ।